ਜੂਥ ਕਾਂਗਰਸ ਦੀ ਸਮੁੱਚੀ ਟੀਮ ਵੱਲੋਂ B J P ਦੇ ਖਿਲਾਫ ਹਾਥੀ ਗੇਟ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਪ੍ਰਦਰਸ਼ਨ ਕਰਨ ਦਾ ਕੀ ਕਾਰਨ ਹੈ, ਦੇਖੋ ਪੂਰੀ ਵੀਡੀਓ।
ਪ੍ਰੋਟੈਸਟ ਜੀ, ਇਹ ਜਿਹੜੀ ਸੈਂਟਰ ਦੀ ਸਰਕਾਰ ਹੈ ਜੋ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ, ਅਸੀਂ ਉਹਦੇ ਪ੍ਰੋਟੈਸਟ ਦੇ ਵਿੱਚ ਖਲੋਤੇ ਹਾਂ ਜੀ। ਇਹ ਬਹੁਤ ਜਿਹੜਾ ਕੱਲ੍ਹ ਇੱਕ ਇੱਕੀ ਸਾਲਾਂ ਦਾ ਨੌਜਵਾਨ ਜਿਹਦੇ ਗੋਲੀ ਵੱਜੀ ਸਿਰ ਤੇ, ਤੁਸੀਂ ਦੇਖਿਆ ਹੋਏਗਾ ਜਿਹੜੀ ਕੱਲ੍ਹ ਦੀ, ਉਹਦੇ ਕਰਕੇ ਅਸੀਂ ਪ੍ਰੋਟੈਸਟ ਆਪਣਾ ਸ਼ਾਂਤਮਈ ਪ੍ਰੋਟੈਸਟ ਜਿਹੜਾ ਆਪਾਂ ਕਰਦੇ ਹਾਂ। ਹਾਂਜੀ।
ਇੱਕ ਮਿੰਟ ਰੁਕ ਜਾਓ ਯਾਰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤਾਨਾਸ਼ਾਹੀ ਨਹੀਂ ਚਲੇਗੀ। ਨਰਿੰਦਰ ਮੋਦੀ ਦੀ ਤਾਨਾਸ਼ਾਹੀ ਨਹੀਂ ਚਲੇਗੀ। ਨਰਿੰਦਰ ਮੋਦੀ ਦੀ ਤਾਨਾਸ਼ਾਹੀ ਨਹੀਂ ਚਲੇਗੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜਿਹੜੇ ਤਾਨਾਸ਼ਾਹੀ ਰਾਜ ਕਰ ਰਹੇ ਆ ਤੇ ਉਹਨਾਂ ਨੇ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਤੇ ਗੋਲੀਆਂ ਮਰਾ ਰਹੇ ਆ, ਤੇ ਜਦ ਕਿ ਤੁਸੀਂ ਵੇਖਿਆ ਵੀ ਕੱਲ੍ਹ ਇੱਕ ਨੌਜਵਾਨ ਦੀ ਹੱਤਿਆ ਹੋ ਚੁੱਕੀ ਆ ਤੇ ਤਾਨਾਸ਼ਾਹੀ ਰਾਜ ਚੱਲ ਰਿਹਾ ਆ। ਮੋਦੀ ਸਾਡੇ ਦੇਸ਼ ਦੇ ਨੌਜਵਾਨਾਂ ਨੂੰ, ਸਾਡੇ ਦੇਸ਼ ਦੇ ਜਿਹੜੇ ਕਿਸਾਨਾਂ ਤੇ ਜਿਹੜੇ ਇੱਕ ਕਿੱਤੀ ਕਿੱਤਾ ਕਰ ਰਹੇ ਆ, ਜ਼ਮੀਨੀ ਕਿੱਤਾ, ਉਹਨਾਂ ਤੇ ਧੱਕਾ ਕਰ ਰਿਹਾ, ਤਸ਼ੱਦਦ ਕਰ ਰਿਹਾ। ਇਹ ਜਿਹੜਾ ਹਿਟਲਰ ਰਾਜ ਆ, youth ਕਾਂਗਰਸ ਦੀ ਜਿਹੜੀ ਟੀਮ ਹੈ ਇਹ ਕਦੀ ਵੀ ਨਹੀਂ ਹੋਣ ਦੇਵੇਗੀ। ਇਹਨਾਂ ਦੇ ਬਰਖਲਾਫ ਅਸੀਂ B J P ਦਾ ਅੱਜ ਦਫ਼ਤਰ ਦਾ ਘਿਰਾਓ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ। ਇਹ ਧੱਕਾ ਕਦੀ ਨਹੀਂ ਹੋਣ ਦਿੱਤਾ ਜਾਵੇਗਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹਾਏ ਹਾਏ ਮੋਦੀ, ਹਾਏ ਹਾਏ ਮੋਦੀ, ਹਾਏ ਹਾਏ ਮੋਦੀ, ਹਾਏ ਮੋਦੀ, ਮੋਦੀ ਹੋਇਆ, ਮੋਦੀ ਹੋਇਆ, ਹਾਏ ਹਾਏ ਮੋਦੀ, ਹਾਏ ਮੋਦੀ, ਹਾਏ ਮੋਦੀ, ਹਾਏ ਮੋਦੀ, ਮੋਦੀ ਹੋਇਆ, ਮੋਦੀ ਹੋਇਆ, ਮੋਦੀ ਹੋਇਆ, ਮੋਦੀ ਹੋਇਆ। ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ।